ਜੋੜੇ ਅਸੀਂ ਹੱਥ, ਸਾਨੂੰ ਤੁਸੀਂ ਸ਼ਹਿਰ ਨੂੰ ਛੱਡੋ, ਸ਼ਹਿਰ ਨਾਲ ਘਟਾਓ ਨਗਰ ਕੌਂਸਲ ਨੂੰ ਤੇ ਸਾਨੂੰ ਪਿੰਡ ਦੇ ਵਿੱਚ ਪਾ ਦਿਓ।
ਜਾਂ ਤੁਹਾਡੇ ਵਿਰੋਧੀ ਉਮੀਦਵਾਰ, ਕਈ ਵੀਡੀਓ ਵਾਇਰਲ ਹੋਈਆਂ ਮੈਂ ਦੇਖੀਆਂ, ਉਹ ਸਿੱਧਾ ਸਿੱਧਾ ਟਾਰਗੇਟ ਤੁਹਾਨੂੰ ਕਰ ਰਹੇ ਆ ਵੀ ਇਹ ਤਾਂ ਜੀ ਨਵੇਂ ਚਿਹਰੇ ਆ, ਇਹ ਤਾਂ ਜੀ ਸਾਡੀਆਂ ਵੋਟਾਂ ਕੱਟਣ ਨੂੰ ਆਏ ਆ, ਇਹਨਾਂ ਨੂੰ ਕੰਮ ਨਹੀਂ ਇਹਨਾਂ ਤੋਂ ਕਰਵਾ ਹੋਣੇ।
ਤੇ ਮੈਂ ਬਾਹਰ ਪ੍ਰਸ਼ਾਸਨ ਤੱਕ ਆਵਾਜ਼ ਪਹੁੰਚਾਉਣ ਨੂੰ ਤੇ ਮੇਰੀ ਵਾਈਫ ਜਿਹੜੇ ਆ ਉਹ ਹਾਊਸ ਦੇ ਵਿੱਚ ਜਿਹੜੀ ਆ ਉਹ ਗੱਲ ਕਰਨਗੇ, ਉਹ ਆਵਾਜ਼ ਪਹੁੰਚਾਉਣਗੇ। ਤੇ ਇਹ ਜਿਹੜਾ ਜਵਾਬ ਹੈ 21 ਤਰੀਕ ਨੂੰ ਜਿਹੜੇ ਲੋਕ ਦੇਣਗੇ ਕਿ ਅਸੀਂ ਵੋਟਾਂ ਭੰਨਣ ਨੂੰ ਖੜੇ ਸੀਗੇ ਕਿ ਉਹਨੂੰ ਜਿਤਾਉਣ ਦੇ ਲਈ ਅਸੀਂ ਜ਼ੋਰ ਲਾਇਆ ਹੋਇਆ।
ਕਹਿੰਦੇ ਜਨਰਲ ਸੀਟ ਹੈਗੀ ਆ, ਜੈਂਟ ਸੀਟ ਹੈਗੀ ਆ, ਉੱਥੇ ਲੇਡੀ ਖੜੀ ਹੋ ਗਈ ਵੀ ਇੱਕ ਪਾਸੇ ਤਾਂ ਤਿੰਨ ਜੈਂਟਸ ਲੜ ਰਹੇ ਆ ਤੇ ਚੌਥੇ ਨੰਬਰ ਤੇ ਲੇਡੀ ਲੜ ਰਹੇ ਆ।
ਕੀ ਗੱਲ ਹੋਈ? ਲੇਡੀਜ਼ ਘਰ ਚਲਾ ਸਕਦੀ ਹੈ, ਦੇਸ਼ ਚਲਾ ਸਕਦੀ ਹੈ। ਸਾਡੇ ਪ੍ਰਧਾਨ ਮੰਤਰੀ ਲੇਡੀਜ਼ ਰਹੇ ਆ ਤੇ ਕੀ ਉਹ ਆਪਣਾ ਮਹੱਲਾ ਨਹੀਂ ਚਲਾ ਸਕਦੇ, ਆਪਣਾ ਵਾਰਡ ਨਹੀਂ ਚਲਾ ਸਕਦੇ?
ਸਰ ਰਿਸ਼ੂ ਮੰਨ ਲਓ ਕੌਂਸਲਰ ਬਣ ਗਏ, ਇਹਨਾਂ ਨੇ ਕਹਿੰਦੇ ਲੱਭਣਾ ਨਹੀਂ ਤੁਹਾਨੂੰ, ਉਹ ਤਾਂ ਪ੍ਰੋਫੈਸਰ ਆ, ਉਹ ਤਾਂ ਜੌਬ ਕਰਦੇ ਆ, ਉਹ ਤਾਂ ਸਵੇਰੇ ਚੱਲ ਜਾਇਆ ਕਰਨਾ, ਸ਼ਾਮ ਨੂੰ ਆਉਣਾ। ਕਿਤੇ ਮੋਹਰ ਲਾਉਣ ਦੀ ਲੋੜ ਪੈ ਗਈ, ਕਿਤੇ ਥਾਣੇ ਜਾਣ ਦੀ ਲੋੜ ਪੈ ਗਈ, ਕਿਤੇ ਕਚਹਿਰੀ ਜਾਣ ਦੀ ਲੋੜ ਪੈ ਗਈ, ਕੋਈ ਪੰਚਾਇਤ ਹੀ ਇਕੱਠੀ ਹੋ ਕੇ ਆ ਗਈ ਤੇ ਉਹ ਤਾਂ ਲੱਭਣਾ ਨਹੀਂ ਵੀ ਆਪਣੀ ਵੋਟ ਕਿਉਂ ਖਰਾਬ ਕਰਦੇ ਹੋ, ਵੀ ਇਹਦੇ ਬਾਰੇ ਕੀ ਕਹੋਗੇ?
ਕਾਲਜ ਡ੍ਰੌਪ ਕਰ ਦੂੰਗੇ ਅਸੀਂ, ਉਹਦੀ ਜੌਬ ਜਿਹੜੀ ਆ ਉਹ ਛੱਡ ਦੂਗੀ ਘਰ ਦੇ ਵਿੱਚ। ਇਹ ਵੀ ਗੱਲ ਹੈ।
ਬੜੀ ਵੱਡੀ ਗੱਲ ਕਹਿ ਰਹੇ ਹੋ ਤੁਸੀਂ, ਘਰ ਦੇ ਵਿੱਚ ਸਲਾਹ ਕੀਤੀ ਹੈ, ਤੁਸੀਂ ਸਿੱਧਾ ਸਿੱਧਾ ਕਹਿ ਜਾਂਦੇ ਆ ਵੀ ਜੌਬ ਛੱਡ ਦਿਆਂਗੇ।
ਬਿਲਕੁਲ, ਬਿਲਕੁਲ।
ਆ ਜਿਹੜਾ 2575 ਵਾਲਾ ਲੋਕਾਂ ਦੀ ਰਿਸ਼ਵਤਖੋਰੀ ਆ, ਲੋਕਾਂ ਦੇ ਕੰਮ ਕਰਾਉਣ ਦੇ ਬਦਲੇ ਉਹਨੂੰ ਸਹੀ ਕੰਮ ਕਰਾਉਣ ਦੇ ਪੈਸੇ ਦੇਣੇ ਪੈਂਦੇ ਆ, ਉਹਨਾਂ ਦੇ ਕੋਈ ਸਟੈਪ ਚੱਕੂਗੇ?
200% ਯਕੀਨ ਨਾਲ ਗੱਲ ਕਹਿਣਾ ਆ ਕਿ ਜਿਹੜਾ ਵੀ ਕੰਮ ਹੋਊਗਾ ਤੁਹਾਡੇ ਕੋਲ, ਉਹ ਬਿਲਕੁਲ ਬਿਨਾਂ 1 ਰੁਪਿਆ ਦਿੱਤੇ, ਬਿਨਾਂ ਰਿਸ਼ਵਤ ਤੋਂ ਕੰਮ ਹੋਊਗਾ। ਜੇਕਰ ਕੋਈ ਵੀ ਡਿਪਾਰਟਮੈਂਟ, ਚਾਹੇ ਕਿਸੇ ਵੀ ਸਰਕਾਰੀ ਡਿਪਾਰਟਮੈਂਟ ਦਾ ਕੰਮ ਹੋਵੇ, ਜਾਇਜ਼, ਬਸ਼ਰਤ ਇਹ ਹੋਣੇ ਹੈਗਾ ਹੈ ਕਿ ਕੰਮ ਜਾਇਜ਼ ਹੋਣਾ ਚਾਹੀਦਾ ਹੈ, ਬਿਨਾਂ ਕੋਈ ਰਿਸ਼ਵਤ ਦਿੱਤੇ ਤੋਂ ਉਹ ਕੰਮ ਹੋਊਗਾ, ਇਸ ਗੱਲ ਦੀ ਗਾਰੰਟੀ ਸਾਡੀ ਹੈ।
ਹੋਰ ਵੱਡਾ ਐਲਾਨ ਕਰਤਾ ਜੋ ਪੂਰੇ ਪੰਜਾਬ ਦੇ ਇਤਿਹਾਸ 'ਚ ਕਿਸੇ ਨੇ ਐਡੀ ਵੱਡੀ ਗੱਲ ਨਹੀਂ ਆਖੀ। ਇਹ ਕਹਿੰਦੇ ਜੇ ਸਾਡੇ ਵਾਰਡ ਦੇ ਵਿੱਚ ਕਿਸੇ ਅਫਸਰ ਨੇ ਰਿਸ਼ਵਤਖੋਰੀ ਕੀਤੀ ਜਾਂ ਕਿਸੇ ਨੂੰ ਸਹੀ ਕੰਮ ਕਰਾਉਣ ਵੇਲੇ ਸਾਡੀ ਕੌਂਸਲ ਹੁੰਦੇ ਹੁੰਦੇ ਪੈਸੇ ਦੇਣੇ ਪਏ ਤਾਂ ਜ਼ਿੰਮੇਵਾਰੀ ਸਾਡੀ ਹੋਊਗੀ, ਉਹ ਪੈਸੇ ਅਸੀਂ ਦੇਵਾਂਗੇ, ਅਸੀਂ ਜ਼ਿੰਮੇਵਾਰ ਹੋਵਾਂਗੇ। ਤੇ ਠੋਕ ਵਜਾ ਗੱਲਾਂ ਕਰਤੀਆਂ, ਬਹੁਤ ਵੱਡੀਆਂ ਗੱਲਾਂ ਕਰਤੀਆਂ। ਕਹਿੰਦੇ ਅਸੀਂ ਵੋਟਾਂ ਕੱਟਣ ਨਹੀਂ ਆਏ, ਅਸੀਂ ਕਿਸੇ ਨੂੰ ਜਿਤਾਉਣ ਨਹੀਂ ਆਏ, ਅਸੀਂ ਤਾਂ ਕਹਿੰਦੇ ਹਰਾਉਣ ਆਏ ਆ। ਜਿੱਤ ਤਾਂ ਕਹਿੰਦੇ ਸਾਡੀ ਪੱਕੀ ਆ ਨਾ, ਐਲਾਨ ਹੋਣਾ ਬਾਕੀ ਆ। ਚਰਚਾ ਇਹ ਵੀ ਆ, ਚਾਹੇ ਭਾਜਪਾ ਪਾਰਟੀ ਆ, ਚਾਹੇ ਆਮ ਆਦਮੀ ਪਾਰਟੀ ਆ, ਚਾਹੇ ਕਾਂਗਰਸ, ਇਹਨਾਂ ਦੇ ਅੰਦਰ ਸਭ ਕੁਝ ਅੱਛਾ ਨਹੀਂ ਹੈਗਾ, ਖਿਲਾਰੇ ਇਹਨਾਂ ਦੇ ਪੈ ਚੁੱਕੇ ਆ। ਉਹਨਾਂ ਪਾਰਟੀਆਂ ਦੇ ਵਰਕਰ ਵੀ ਪ੍ਰੋਫੈਸਰ ਰਿਸ਼ੂ ਦੇ ਟਰੱਕ ਦੇ ਨਿਸ਼ਾਨ ਤੇ ਮੋਹਰਾਂ ਲਾਉਣ ਲਈ ਤਿਆਰ ਬਰ ਤਿਆਰ ਬੈਠੇ ਆ। ਸੋ ਹੁਣ ਅਸੀਂ ਪਹੁੰਚ ਚੁੱਕੇ ਹਾਂ ਗੁਰਾਇਆ ਸ਼ਹਿਰ ਦੇ ਵਿੱਚ। ਅੱਜ ਗੱਲ ਕਰਾਂਗੇ ਖਾਸ ਤੌਰ ਤੇ ਵਾਰਡ ਨੰਬਰ 6 ਦੇ ਲਈ। ਹੁਣ ਸਾਡੇ ਨਾਲ ਮੁਨੀਸ਼ ਬਾਵਾ ਮੇਰੇ ਨਾਲ ਮੌਜੂਦ ਆ, ਜਿਨ੍ਹਾਂ ਦੇ ਧਰਮ ਪਤਨੀ ਪ੍ਰੋਫੈਸਰ ਰਿਸ਼ੂ ਐਜ਼ ਏ ਆਜ਼ਾਦ ਉਮੀਦਵਾਰ ਇੱਥੋਂ ਚੋਣ ਲੜ ਰਹੇ ਆ। ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ, ਭਾਜਪਾ ਤੇ ਇਹਨਾਂ ਦਾ ਮੁਕਾਬਲਾ ਆਜ਼ਾਦ ਉਮੀਦਵਾਰ, ਮਤਲਬ ਚਾਰੇ ਹੀ ਕਾਂਟੇ ਦੀ ਟੱਕਰ ਹੈਗੀ ਆ, ਪਰ ਲੋਕਾਂ ਨੇ ਤਾਂ ਇਹ ਇਸ਼ਾਰਾ ਦੇਤਾ ਵੀ ਇਸ ਵਾਰ ਇਹਨਾਂ ਦਾ ਪਲੜਾ ਭਾਰੀ ਹੈਗਾ। ਪਰ ਇਹਨਾਂ ਨਾਲ ਦੋ ਚਾਰ ਗੱਲਾਂ ਕਰਨੀਆਂ ਬਹੁਤ ਜ਼ਰੂਰੀ ਆ। ਤੁਹਾਡੇ ਵਿਰੋਧੀ ਉਮੀਦਵਾਰ, ਕਈ ਵੀਡੀਓ ਵਾਇਰਲ ਹੋਣੀਆਂ ਮੈਂ ਦੇਖੀਆਂ, ਉਹ ਸਿੱਧਾ ਸਿੱਧਾ ਇਹ ਟਾਰਗੇਟ ਤੁਹਾਨੂੰ ਕਰ ਰਹੇ ਆ ਵੀ ਇਹ ਤਾਂ ਜੀ ਨਵੇਂ ਚਿਹਰੇ ਆ, ਇਹ ਤਾਂ ਜੀ ਸਾਡੀਆਂ ਵੋਟਾਂ ਕੱਟਣ ਨੂੰ ਆਏ ਆ, ਇਹਨਾਂ ਨੂੰ ਕੰਮ ਨਹੀਂ ਇਹਨਾਂ ਤੋਂ ਕਰਵਾ ਹੋਣੇ। ਸਿੱਧੋ ਸਿੱਧਾ ਤੁਹਾਡੇ ਤੇ ਕਰ ਰਹੇ ਆ ਵੀ ਪਹਿਲੇ ਤਾਂ ਇਸ ਗੱਲ ਦਾ ਕੀ ਜਵਾਬ ਦਿੰਦੇ ਹੋ ਤੁਸੀਂ?
ਤੱਕੜ ਸਾਹਿਬ, ਨਾ ਤੁਹਾਡੇ ਲਈ ਮੈਂ ਨਵਾਂ ਚਿਹਰਾ ਆ, ਨਾ ਮੈਂ ਲੋਕਾਂ ਦੇ ਲਈ ਨਵਾਂ ਚਿਹਰਾ ਆ। ਲੋਕਾਂ ਨੂੰ ਸਭ ਪਤਾ ਹੈ ਕੌਣ ਕਿਹਦੀਆਂ ਵੋਟਾਂ ਤੋੜਨ ਲਈ ਆਇਆ, ਕੌਣ ਕਿੰਨਾ ਕੰਮ ਕਰਾ ਸਕਦਾ, ਕੌਣ ਕਿੰਨਾ ਕੰਮ ਨਹੀਂ ਕਰਾ ਸਕਦਾ। ਕਿਉਂਕਿ ਪਿਛਲੇ ਲੰਮੇ ਸਮੇਂ ਤੋਂ 14 ਤੋਂ 15 ਸਾਲ ਹੋ ਗਏ ਆ, ਮੈਂ ਲੋਕਾਂ ਨੂੰ ਸਮਰਪਿਤ ਹਾਂ, ਲੋਕਾਂ ਦੇ ਮੁਸ਼ਕਲਾਂ ਨੂੰ ਸਮਰਪਿਤ ਹਾਂ, ਲੋਕਾਂ ਦੀ ਜਿਹੜੀ ਆਵਾਜ਼ ਹੈ ਪ੍ਰਸ਼ਾਸਨ ਤੱਕ ਜਾਂ ਸਰਕਾਰਾਂ ਤੱਕ ਜਿਹੜਾ ਪਹੁੰਚਾਉਣ ਦਾ ਜਿਹੜਾ ਤਨਦੇਹੀ ਨਾਲ ਜਿਹੜਾ ਆਪਣਾ ਕੰਮ ਕਰ ਰਿਹਾ। ਕੋਈ ਮੇਰਾ ਚਿਹਰਾ ਨਵਾਂ ਨਹੀਂ ਹੈਗਾ, ਮੇਰਾ ਕੰਮ ਕਰਨ ਦਾ ਸਟਾਈਲ ਕਿਸੇ ਨੂੰ ਨਹੀਂ ਪਤਾ ਹੈਗਾ। ਜੇ ਆਪਾਂ ਲੋਕਾਂ ਦੀ ਲੜਾਈ ਲੜ ਸਕਦੇ ਹਾਂ, ਲੋਕਾਂ ਦੀ ਆਵਾਜ਼ ਸਰਕਾਰੀ ਦਰਬਾਰੇ ਪਹੁੰਚਾ ਸਕਦੇ ਹਾਂ, ਜੇਕਰ ਹੁਣ ਜੇ ਅਸੀਂ ਇਸ ਮੈਦਾਨ ਦੇ ਵਿੱਚ ਮੈਂ ਆਪਣੇ ਨਾਲ ਆਪਣੇ ਪਰਿਵਾਰ ਨੂੰ ਸ਼ਾਮਲ ਕੀਤਾ ਹੈ, ਜੇ ਹਾਊਸ ਦੇ ਵਿੱਚ ਜੇ ਲੋਕ ਸਾਨੂੰ ਫਤਵਾ ਦਿੰਦੇ ਆ, ਲੋਕ ਸਾਡੇ ਤੇ ਉਮੀਦ ਕਰਦੇ ਆ, ਆਸ ਵਿਸ਼ਵਾਸ ਕਰਕੇ ਸਾਨੂੰ ਜਿਤਾਉਂਦੇ ਆ, ਤੇ ਜੇ ਮੈਂ ਬਾਹਰ ਪ੍ਰਸ਼ਾਸਨ ਤੱਕ ਆਵਾਜ਼ ਪਹੁੰਚਾਉਣ ਨੂੰ ਤੇ ਮੇਰੀ ਵਾਈਫ ਜਿਹੜੇ ਆ ਉਹ ਹਾਊਸ ਦੇ ਵਿੱਚ ਜਿਹੜੀ ਆ ਉਹ ਗੱਲ ਕਰਨਗੇ, ਉਹ ਆਵਾਜ਼ ਪਹੁੰਚਾਉਣਗੇ। ਤੇ ਇਹ ਜਿਹੜਾ ਜਵਾਬ ਹੈ 21 ਤਰੀਕ ਨੂੰ ਜਿਹੜੇ ਲੋਕ ਦੇਣਗੇ ਕਿ ਅਸੀਂ ਵੋਟਾਂ ਭੰਨਣ ਨੂੰ ਖੜੇ ਸੀਗੇ, ਕਿ ਉਹਨੂੰ ਜਿਤਾਉਣ ਦੇ ਲਈ ਅਸੀਂ ਜ਼ੋਰ ਲਾਇਆ ਹੋਇਆ ਪੂਰੇ ਗੁਰਾਇਆ ਸ਼ਹਿਰ ਦਾ, ਇਕੱਲਾ ਇੱਕ ਨਹੀਂ ਮੈਂ ਕਹਿੰਦਾ ਮੇਰੇ ਵਾਰਡ ਦਾ ਨਹੀਂ। ਮੈਨੂੰ ਹੁਣ ਇਹ ਪਤਾ ਲੱਗਦਾ ਕਿ ਲੋਕਾਂ ਦਾ ਪਿਆਰ ਮੈਨੂੰ ਕਿਸ ਤਰੀਕੇ ਨਾਲ ਮਿਲ ਰਿਹਾ, ਚਾਹੇ ਉਹ ਦੇਸ਼ ਹੋਵੇ, ਵਿਦੇਸ਼ ਹੋਵੇ, ਵਾਰਡ ਹੋਵੇ, ਸ਼ਹਿਰ ਹੋਵੇ ਜਾਂ ਪਿੰਡ ਹੋਣ, ਕਿਸ ਤਰੀਕੇ ਦੇ ਨਾਲ ਆਪ ਮੁਹਾਰੇ ਲੋਕ ਲੱਗੇ ਹੋਏ ਆ, ਸਾਡੇ ਲਈ ਦਿਨ ਰਾਤ ਮਿਹਨਤ ਕਰ ਰਹੇ ਆ। ਅਸੀਂ ਆਸ ਉਮੀਦ ਵੀ ਇਹੀ ਕਰਦੇ ਹਾਂ ਕਿ ਜਿੱਦਾਂ ਪਿਆਰ ਸਾਨੂੰ ਲੋਕਾਂ ਨੇ ਹੁਣ ਤੱਕ ਦਿੱਤਾ ਹੈ, 21 ਤਰੀਕ ਨੂੰ ਉਸੇ ਤਰੀਕੇ ਦਾ ਪਿਆਰ ਜਿਹੜਾ 4 ਵਜੇ ਜਦੋਂ VOTING ਖਤਮ ਹੋਣੀ ਹੈ ਉਸ ਤੋਂ ਬਾਅਦ ਜਿਹੜਾ
ਇੱਕ ਹੋਰ ਵੀ ਗੱਲ ਬੜੀ ਚੱਲਦੀ, ਕਹਿੰਦੇ ਜਨਰਲ ਸੀਟ ਹੈਗੀ ਆ, ਜੈਂਟ ਸੀਟ ਹੈਗੀ ਆ, ਉੱਥੇ ਲੇਡੀ ਖੜੀ ਹੋ ਗਈ ਵੀ ਇੱਕ ਪਾਸੇ ਤਾਂ ਤਿੰਨ ਜੈਂਟਸ ਲੜ ਰਹੇ ਆ ਤੇ ਚੌਥੇ ਨੰਬਰ ਤੇ ਲੇਡੀ ਲੜ ਰਹੇ ਆ। ਇਹ ਵੀ ਬੜੀਆਂ ਉਹ ਚਰਚਾ ਕਰ ਰਹੇ ਆ, ਕਹਿੰਦੇ ਖੁਦ ਨਹੀਂ ਖੜੇ ਹੋਏ। ਇਹਦੇ ਬਾਰੇ ਕੀ ਕਹੋਗੇ?
ਬਿਲਕੁਲ ਤੱਕੜ ਸਾਹਿਬ, ਕਹਿੰਦੇ ਏਕ ਨਾਰੀ ਸਭ ਪੇ ਭਾਰੀ, ਉਹ ਹਿਸਾਬ ਹੈ ਨਾਰੀਆਂ ਅੱਜ ਕੱਲ੍ਹ, ਕਿਉਂਕਿ ਜੇਕਰ ਅਸੀਂ 13 ਸੀਟਾਂ ਦੀ ਗੱਲ ਕਰੀਏ, 13 ਵਾਰਡ ਜਿਹੜਾ ਹੈਗੇ ਆ ਗੁਰਾਇਆ ਨਗਰ ਕੌਂਸਲ ਦੇ, ਤੇ ਉਹਦੇ ਵਿੱਚ ਮੈਂ ਉਹ ਭਾਈ ਸਾਹਿਬ ਨੂੰ ਜਾਂ ਉਹ ਜਿਹੜੇ ਗੱਲਾਂ ਇਹ ਕਰਦੇ ਆ ਉਹਨਾਂ ਨੂੰ ਪੁੱਛਣਾ ਚਾਹੁੰਦਾ ਆ, ਜੇ ਇਹਦੇ ਵਿੱਚ 50% ਕੋਟਾ ਲੇਡੀਜ਼ ਹੀ ਆਣੀ ਆ 13 ਦੇ ਵਿੱਚੋਂ, ਤੇ 14ਵੀਂ ਜਿਹੜੀ ਪ੍ਰਧਾਨਗੀ ਦੀ ਚੋਣ ਹੋਣੀ ਹੈ, 14ਵੀਂ ਐਮਐਲਏ ਦੀ ਹੋਣੀ ਹੈ। ਤੇ ਜੇ ਜਿਹੜੇ ਭਾਈ ਸਾਹਿਬ ਇਹ ਗੱਲਾਂ ਕਰ ਰਹੇ ਆ ਕਿ ਇੱਕ ਲੇਡੀਜ਼ ਨੂੰ ਅੱਗੇ ਕੀਤਾ ਹੈ, ਕੀ ਗੱਲ ਹੋਈ? ਲੇਡੀਜ਼ ਘਰ ਚਲਾ ਸਕਦੀ ਹੈ, ਦੇਸ਼ ਚਲਾ ਸਕਦੀ ਹੈ। ਸਾਡੇ ਪ੍ਰਧਾਨ ਮੰਤਰੀ ਲੇਡੀਜ਼ ਰਹੇ ਆ, ਤੇ ਕੀ ਉਹ ਆਪਣਾ ਮਹੱਲਾ ਨਹੀਂ ਚਲਾ ਸਕਦੇ, ਆਪਣਾ ਵਾਰਡ ਨਹੀਂ ਚਲਾ ਸਕਦੇ? ਨਾਲੇ ਉਹ ਜਿਹੜੇ ਆ ਉਹ ਰਬੜ ਦੀ ਮੋਹਰ ਨਹੀਂ ਹੈਗੇ, ਨਾ ਗੂੰਗੇ ਮੰਤਰੀ ਬਣ ਕੇ ਬੈਠੂਗੇ।
15 ਸਾਲਾਂ ਤੋਂ ਉਹ ਜਿਹੜੇ ਆ ਐਜੂਕੇਸ਼ਨ ਲਾਈਨ ਨਾਲ ਜੁੜੇ ਹੋਏ ਆ, ਬੱਚਿਆਂ ਦੀ ਸਮੱਸਿਆ ਤੋਂ ਲੈ ਕੇ ਵਾਰਡ ਦੀ ਸਮੱਸਿਆ ਕੀ ਸ਼ਹਿਰ ਦੀ ਸਮੱਸਿਆ, ਜੇ ਕਹੀਏ ਘਰਾਂ ਦੇ ਵਿੱਚ ਆਮ ਗੱਲਬਾਤ ਹੁੰਦੀ ਹੈ, ਮੈਨੂੰ ਦੇਖਦੇ ਆ ਸਾਰੀ ਦਿਹਾੜੀ, ਸਾਰੇ ਦਿਨ ਹੋਵੇ ਰਾਤ ਹੋਵੇ, ਖਬਰਾਂ ਹੁੰਦੀਆਂ, ਘਰ ਦੇ ਵਿੱਚ ਲਿਖੀਆਂ ਜਾਂਦੀਆਂ, ਬੋਲੀਆਂ ਜਾਂਦੀਆਂ, ਸੁਣੀਆਂ ਜਾਂਦੀਆਂ, ਫੋਨ ਆਉਂਦੇ ਆ, ਸਭ ਕੁਝ ਜਿਹੜਾ ਹੈ ਉਹਨਾਂ ਦੇ ਸਾਹਮਣੇ ਹੈ। ਅੱਧੇ ਕੁ ਪੱਤਰਕਾਰ ਉਹ ਵੀ ਹੈਗੀ ਹੈ, ਅੱਧੇ ਨੌਲੇਜ ਉਹ ਵੀ ਰੱਖਦੀ ਹੈ।
ਅੱਛਾ, ਇਦਾਂ ਦੀ ਵੀ ਉਹ ਗੱਲ ਕਰਦੇ ਆ, ਕਹਿੰਦੇ ਭਾਈ ਕੌਂਸਲਰ ਦੀ ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ ਆ, ਥਾਣੇ ਜਾਣਾ ਪੈਂਦਾ, ਕਚਹਿਰੀ ਜਾਣਾ ਪੈਂਦਾ, ਰਾਤ ਅੱਧੀ ਰਾਤ ਉੱਠਣਾ ਪੈਂਦਾ, ਦਿਨੇ ਉੱਠਣਾ ਪੈਂਦਾ, ਬਹੁਤ ਤਰ੍ਹਾਂ ਦੇ ਮਸਲੇ ਹੁੰਦੇ ਆ, ਵੀ ਇੱਕ ਉਹ ਲੇਡੀ ਆ, ਉਹਨਾਂ ਤੋਂ ਇਹ ਸਾਰੇ ਕੰਮ ਕਰਨੇ ਹੋਣੇ ਹੈਗੇ।
ਤੇ
ਵੀ ਕੀ ਉਹ ਥਾਣੇ ਕਚਹਿਰੀਆਂ 'ਚ ਜਾ ਕੇ ਪ੍ਰੋਫੈਸਰ ਰਿਸ਼ੂ ਲੋਕਾਂ ਦੀ ਆਵਾਜ਼ ਚੱਕ ਸਕਦੇ ਆ, ਚੱਕ ਲੈਣਗੇ? ਇਹ ਗੱਲਾਂ ਵੀ ਚੱਲ ਰਹੀਆਂ।
ਤੇ ਜਦੋਂ ਮੈਂ ਪੁੱਛਣਾ ਚਾਹੁੰਦਾ, ਜਦੋਂ ਇੱਥੇ ਇਸੇ ਵਾਰਡ ਦੀ ਗੱਲ ਕੀਤੀ ਜਾਵੇ, ਕਿਉਂਕਿ ਵਾਰਡ ਨੰਬਰ ਜ਼ਰੂਰ ਚੇਂਜ ਹੋਇਆ, ਵਾਰਡ ਨੰਬਰ ਕਿ ਪਹਿਲਾਂ ਇਹ 8 ਸੀਗਾ, ਹੁਣ 6 ਹੋਇਆ ਆ। ਤੇ ਜਦੋਂ ਉਹਨਾਂ ਦੇ ਘਰੋਂ ਜਦੋਂ ਐਮਸੀ ਬਣੇ ਸੀਗੇ, ਕੀ ਉਹਨਾਂ ਨੂੰ ਡਰ ਲੱਗਦਾ ਸੀਗਾ ਜਾਣ ਨੂੰ? ਉਹ ਉਹਨਾਂ ਨੇ ਕੰਮ ਨਹੀਂ ਕਰਾਇਆ, 5 ਸਾਲ ਸੇਵਾ ਨਹੀਂ ਕੀਤੀ ਹੈਗੀ ਵਾਰਡ ਦੀ? ਉਹਨਾਂ ਦੇ ਵੀ ਤਾਂ ਘਰੋਂ ਹੀ ਵਾਈਫ ਬਣੇ, ਜਿਹੜੇ ਐਮਸੀ ਬਣੇ ਸੀਗੇ ਉਦੋਂ, ਕੀ ਲੋਕਾਂ ਨੂੰ ਮਤਲਬ ਉਹ ਕੀ ਇਹ ਇਸ ਗੱਲ ਨੂੰ ਮੰਨਦੇ ਆ ਕਿ ਉਹਨਾਂ ਵੱਲੋਂ ਸੇਵਾ ਨਹੀਂ ਕੀਤੀ ਗਈ ਸੀਗੀ, ਜਾਂ ਉਹ ਨਹੀਂ ਥਾਣੇ ਕਚਹਿਰੀ ਜਾ ਸਕਦੇ ਸੀਗੇ, ਜਾਂ ਨਹੀਂ ਫੋਟੋ ਹੋ ਸਕਦੇ? ਕਿ ਪਿਛਲੇ ਜਿਹੜੇ 5 ਸਾਲ ਵੀ ਨਿਕਲੇ ਆ, ਉਦੋਂ ਵੀ 6 ਜਿਹੜੇ ਆ, 6 ਐਮਸੀ ਜਿਹੜੇ ਆ, ਲੇਡੀਜ਼ ਐਮਸੀ ਇੱਥੇ ਰਹੇ ਆ, ਕਿਉਂਕਿ ਹੁਣ ਕੋਟਾ ਜਿਹੜਾ ਹੈ ਸਰਕਾਰ ਨੇ ਹੀ ਇਹ ਤਾਂ ਕਿਹਾ ਹੋਇਆ 50% ਜਿਹੜਾ ਹੈ ਮਹਿਲਾਵਾਂ ਦਾ ਕੋਟਾ ਹੋਊਗਾ। ਇਹਦਾ ਮਤਲਬ ਸਿੱਧਾ ਸਿੱਧੀ ਉਹ ਮਹਿਲਾਵਾਂ ਨੂੰ ਕਮਜ਼ੋਰ ਸਮਝਦੇ ਆ, ਮਹਿਲਾਵਾਂ ਨੂੰ ਕੀ ਕਹਿੰਦੇ, ਘਰਾਂ ਦੇ ਵਿੱਚ ਡੱਕੇ ਰਹੋ, ਸਿਰਫ ਰੋਟੀਆਂ ਬਣਾਉਣ ਤੱਕ ਲੱਗੇ ਰਹੋ, ਘਰਾਂ ਦਾ ਕੰਮ ਕਰੋ। ਕਿਉਂ ਨਹੀਂ ਲੇਡੀਜ਼ ਬਾਹਰ ਆ ਸਕਦੀਆਂ? ਮੈਂ ਇਹ ਆਪਣੇ ਵਾਈਫ ਨੂੰ ਅੱਗੇ ਕੀਤਾ ਹੈ, ਇਸੇ ਗੱਲ ਕਰਕੇ ਕੀਤਾ ਹੈ ਕਿ ਜਦੋਂ ਮੈਂ ਸੇਵਾ ਨੂੰ ਸਮਰਪਿਤ ਹੈ, ਮੇਰਾ ਪਰਿਵਾਰ ਇਸ ਗੱਲ ਨੂੰ ਡੈਲੀਗੇਟਡ ਹੋਵੇ, ਮੇਰਾ ਪਰਿਵਾਰ ਲੋਕਾਂ ਦੀ ਸਮੱਸਿਆ ਨੂੰ, ਕਿਉਂਕਿ ਮਹਿਲਾਵਾਂ ਆ, ਮਹਿਲਾਵਾਂ, ਕਿਉਂਕਿ ਅਸੀਂ, ਤੁਸੀਂ ਹੋਵੋ, ਮੈਂ ਹੋਵਾਂ, ਅਸੀਂ ਸਾਰੀ ਦਿਹਾੜੀ ਬਾਹਰ ਰਹਿਣਾ ਹੈ।
ਪਰ
ਤੁਸੀਂ ਸਵੇਰੇ 6 ਵਜੇ ਨਿਕਲਦੇ ਹੋ, ਟੂਰ ਹੁੰਦਾ ਤੁਹਾਡਾ, ਜਾਂ ਤੁਸੀਂ ਕਵਰੇਜ ਤੇ ਜਾਂਦੇ ਜਾਂ ਕਿਸੇ ਵੀ ਆਪਣੇ ਸ਼ੂਟ ਤੇ ਜਾਂਦੇ ਹੈਗੇ ਆ, ਤੇ ਰਾਤ ਨੂੰ ਤੁਸੀਂ 12 ਵਜੇ ਆਣਾ, 1 ਵਜੇ ਆਣਾ, 2 ਵਜੇ ਆਣਾ, ਕੁਝ ਨਹੀਂ ਪਤਾ। ਮਹਿਲਾਵਾਂ ਘਰ ਰਹਿੰਦੀਆਂ, ਸਮੱਸਿਆਵਾਂ ਕੀ ਹੈਗੀਆਂ ਮੁਹੱਲੇ ਦੀਆਂ, ਗਲੀ ਦੀਆਂ, ਨਾਲੀ ਦੀਆਂ, ਘਰ ਦੀਆਂ, ਮਹਿਲਾਵਾਂ ਤੋਂ ਵੱਧ ਕੋਈ ਨਹੀਂ ਸਮਝ ਸਕਦਾ।
ਤੁਹਾਡੇ ਵਿਰੋਧੀਆਂ ਦੇ ਕੋਲ ਕੋਈ ਇਲਜ਼ਾਮ ਨਹੀਂ ਲੱਭਾ ਵੀ ਭਾਈ ਇਹ ਕਰਪਟ ਬੰਦੇ ਆ, ਬਈ ਇਹ ਸਾਫ਼ ਸ਼ਖਸੀਅਤ ਹੈ ਨਹੀਂ, ਜਾਂ ਇਹ ਕੁਛ ਨਹੀਂ ਕਰ ਸਕਣਗੇ।
ਮਹਿਲਾਵਾਂ ਹੀ ਮਹਿਲਾਵਾਂ ਨਾਲ ਗੱਲ ਕਰ ਸਕਦੇ ਆ।
ਉਹਨਾਂ ਦੇ ਕੋਲ ਸਿਰਫ ਇੱਕ ਵੱਡਾ ਸਾਡੇ ਤੇ ਇਲਜ਼ਾਮ ਲਗਾਇਆ ਜਾ ਰਿਹਾ ਆ, ਜੋ ਉਹ ਇੱਕ ਬੜਾ ਫੋਰਸਫੁਲੀ ਇਹਨੂੰ ਕਰ ਰਹੇ ਆ। ਉਹ ਕਹਿੰਦੇ ਪ੍ਰੋਫੈਸਰ ਰਿਸ਼ੂ ਮੰਨ ਲਓ ਕੌਂਸਲਰ ਬਣ ਗਏ, ਇਹਨਾਂ ਨੇ ਕਹਿੰਦੇ ਲੱਭਣਾ ਨਹੀਂ ਤੁਹਾਨੂੰ, ਉਹ ਤਾਂ ਪ੍ਰੋਫੈਸਰ ਆ, ਉਹ ਤਾਂ ਜੌਬ ਕਰਦੇ ਆ, ਉਹ ਤਾਂ ਸਵੇਰੇ ਚੱਲ ਜਾਇਆ ਕਰਨਾ, ਸ਼ਾਮ ਨੂੰ ਆਉਣਾ, ਕਿਤੇ ਮੋਹਰ ਲਾਉਣ ਦੀ ਲੋੜ ਪੈ ਗਈ, ਕਿਤੇ ਥਾਣੇ ਜਾਣ ਦੀ ਲੋੜ ਪੈ ਗਈ, ਕਿਤੇ ਕਚਹਿਰੀ ਜਾਣ ਦੀ ਲੋੜ ਪੈ ਗਈ, ਕੋਈ ਪੰਚਾਇਤ ਹੀ ਇਕੱਠੀ ਹੋ ਕੇ ਆ ਗਈ, ਤੇ ਉਹ ਤਾਂ ਲੱਭਣਾ ਨਹੀਂ, ਵੀ ਆਪਣੀ ਵੋਟ ਕਿਉਂ ਖਰਾਬ ਕਰਦੇ ਹੋ? ਵੀ ਇਹਦੇ ਬਾਰੇ ਕੀ ਕਹੋਗੇ?
ਦੇਖੋ, ਇਸ ਗੱਲ ਕੋਈ ਕਿਸੇ ਤੋਂ ਕੋਈ ਗੱਲ ਲੁਕੀ ਨਹੀਂ ਹੈਗੀ। ਪਹਿਲੀ ਗੱਲ ਤਾਂ ਇਹ ਹੈ, ਜੇਕਰ ਲੋਕਾਂ ਨੂੰ ਕੋਈ ਸਮੱਸਿਆ, ਪਰਮਾਤਮਾ ਕਰੇ ਕਿਸੇ ਨੂੰ ਕੋਈ ਇਦਾਂ ਦੀ ਲੋੜ ਨਾ ਪਵੇ ਕਿ ਥਾਣੇ ਕਚਹਿਰੀ ਜਾਣਾ ਪਵੇ। ਦੂਸਰੀ ਗੱਲ, ਪਹਿਲ ਦਾ ਆਧਾਰ ਇਹ ਹੋਊਗਾ ਕਿ ਅਸੀਂ ਥਾਣੇ ਕਚਹਿਰੀ ਵਾਲਾ ਕੰਮ ਹੈ, ਪਹਿਲਾਂ ਆਪਾਂ ਮਹੱਲੇ ਦੇ ਵਿੱਚ, ਭਾਈਚਾਰੇ ਦੇ ਵਿੱਚ ਉਸ ਗੱਲ ਨੂੰ ਨਿਬੇੜਨ ਦੀ ਕੋਸ਼ਿਸ਼ ਕਰਨੀ ਹੈ ਕਿ ਆਪਾਂ ਥਾਣੇ ਕਚਹਿਰੀ ਕਿਉਂ ਜਾਣਾ ਹੈ, ਕਿਉਂਕਿ ਪਰਿਵਾਰ ਹੈ ਸਾਡਾ ਸਾਰਾ, ਅਸੀਂ ਕਿਉਂ ਉਧਰ ਵੱਲ ਨੂੰ ਮੂੰਹ ਕਰਨਾ। ਦੂਸਰੀ ਗੱਲ, ਇਸ ਗੱਲ ਦੀ ਸ਼ੋਰਟੀ ਹੈ ਕਿ ਹੋ ਸਕਦਾ ਹੈ ਕਿ ਸਾਡਾ ਕੰਮ ਫੋਨ ਤੇ ਹੋ ਜਾਵੇ। ਤੁਹਾਡੇ ਭਰਾ ਦੀ ਇੰਨੇ ਕੁ ਹੈਗੀ ਹੈ ਬਣੀ ਬਣਾਈ ਕਿ ਲੋੜ ਨਹੀਂ ਪੈਣੀ ਹੈਗੀ ਕਿ ਆਪਾਂ ਵੇਟ ਕਰੀਏ, ਤੀਸਰੀ ਗੱਲ ਇਹ ਹੈ, ਜੇਕਰ ਇਦਾਂ ਦੀ ਸਮੱਸਿਆ ਆਂਦੀ ਹੈ ਕਿ ਸਟੈਂਪ ਲੱਗਣੀ ਹੈਗੀ ਹੈ, ਤੇ ਅਸੀਂ ਜਿਹੜੀ ਹੈ ਸਮਰਪਿਤ ਜਿਹੜਾ ਹੁਣ ਲੋਕਾਂ ਨੂੰ ਸਮਰਪਿਤ ਕੀਤਾ ਹੈ, ਲੋਕਾਂ ਨੇ ਜੇ ਵਿਸ਼ਵਾਸ ਕਰਨਾ ਹੈ ਤੇ ਅਸੀਂ ਉਹਦੀ ਜਿਹੜੀ ਇਹ ਹੈ ਜਿਹੜੀ ਐਜੂਕੇਸ਼ਨ ਦੀ ਸੇਵਾ ਹੈ, ਸ਼ਾਮ ਵੇਲੇ ਘਰ ਵੇਲੇ, ਕਿਉਂਕਿ ਟਿਊਸ਼ਨਾਂ ਵੀ ਕਰਦੇ ਆ, ਇਕੱਲਾ ਕਾਲਜ ਦੇ ਵਿੱਚ ਨਹੀਂ, ਕਾਲਜ ਡ੍ਰੌਪ ਕਰ ਦੂੰਗੇ ਅਸੀਂ, ਉਹਦੀ ਜੌਬ ਜਿਹੜੀ ਆ ਉਹ ਛੱਡ ਦੂਗੀ ਘਰ ਦੇ ਵਿੱਚ। ਇਹ ਵੀ ਗੱਲ ਹੈ ਕਿ
ਬੜੀ ਵੱਡੀ ਗੱਲ ਕਹਿ ਰਹੇ ਹੋ ਤੁਸੀਂ, ਘਰ ਘਰ ਦੇ ਵਿੱਚ ਸਲਾਹ ਕੀਤੀ ਹੈ, ਤੁਸੀਂ ਸਿੱਧਾ ਸਿੱਧਾ ਕਹਿ ਜਾਂਦੇ ਹੋ ਵੀ ਜੌਬ ਛੱਡ ਦਿਆਂਗੇ। ਬਾਈ ਵੱਡੀ ਜੌਬ ਆ ਉਹ, ਕਿਹੜੀ ਵੀ ਛੋਟੀ ਮੋਟੀ ਕੋਈ ਜੌਬ ਹੈਗੀ ਆ ਵੀ 1000, 2000, 1500, 2500 ਵਾਲੀ ਵੱਡੀ ਇਨਕਮ ਆਉਂਦੀ ਆ। ਕੀ ਲੋੜ ਪਈ ਤਾਂ ਤੁਸੀਂ ਜਿੱਤਣ ਤੋਂ ਬਾਅਦ ਜੌਬ ਛੱਡ ਦੋਗੇ? ਇਸ ਗੱਲ ਦੀ ਕਮਿਟਮੈਂਟ ਕਰਦੇ ਹੋ?
ਬਿਲਕੁਲ ਬਿਲਕੁਲ, ਜੇਕਰ ਲੋਕਾਂ ਨੂੰ ਕੋਈ ਸਮੱਸਿਆ ਆਂਦੀ ਹੈਗੀ ਹੈ, ਜੇ ਲੋਕ ਕਹਿੰਦੇ ਆ ਕਿ ਸਾਨੂੰ ਕੋਈ ਦਿੱਕਤ ਪਰੇਸ਼ਾਨੀ ਆਈ ਹੈ, ਤੇ ਉਸੇ time on record on camera ਮੈਂ ਇਹ ਗੱਲ ਕਹਿਣਾ ਹੈ ਕਿ ਉਸੇ ਟਾਈਮ ਅਸਤੀਫਾ ਦਿੱਤਾ ਜਾਊਗਾ, ਰੈਜ਼ਿਗਨੇਸ਼ਨ ਦਿੱਤਾ ਜਾਊਗਾ ਤੇ ਉਸੇ ਟਾਈਮ ਜਿਹੜੀ ਜੌਬ ਹੈ ਜਿਹੜੀ ਛੱਡੀ ਜਾਊਗੀ। ਤੇ ਪੱਕਾ ਜਿਹੜਾ ਹੈ ਇਹ ਘਰ ਦੇ ਵਿੱਚ 24 ਘੰਟੇ ਅਸੀਂ ਲੋਕਾਂ ਨੂੰ ਸਮਰਪਿਤ ਹੈ, ਲੋਕਾਂ ਦੇ ਲਈ ਹਾਜ਼ਰ ਹਾਂ, ਜਦੋਂ ਮਰਜ਼ੀ ਆਣ, ਜਦੋਂ ਮਰਜ਼ੀ। ਇਹ ਨਹੀਂ ਦੇਖਣਾ ਅਸੀਂ ਕਿ ਸਵੇਰ ਦੇ 6 ਵਜੇ ਕੋਈ ਸਾਡੇ ਦਰ ਤੇ ਆ ਗਿਆ, ਇਹ ਨਹੀਂ ਦੇਖਣਾ ਰਾਤ ਦੇ 12 ਵਜੇ ਆ, 1 ਵਜੇ, 2 ਵਜੇ ਆ, ਕਿਉਂਕਿ ਮੇਰਾ ਖੁਦ ਦਾ ਇਹੀ ਹੈਗਾ ਹੈ ਕਿ ਜਦੋਂ ਵੀ ਕਿਸੇ ਨੂੰ ਕੋਈ ਜ਼ਰੂਰਤ ਪੈਂਦੀ ਹੈ, ਕਦੀ ਜਵਾਬ ਨਹੀਂ ਦਿੱਤਾ ਹੈਗਾ, ਹਮੇਸ਼ਾ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ।
ਇੱਕ ਗੱਲ ਹੋਰ ਆ ਵੀ ਲੋਕ ਬਹੁਤ ਖਫਾ ਹੋ ਚੁੱਕੇ ਆ, ਕੱਲੇ ਵਾਰਡ ਨੰਬਰ 6 ਦੀ ਗੱਲ ਨਹੀਂ ਕਰਦਾ, ਕੱਲੇ ਗੁਰਾਇਆਂ ਦੀ ਗੱਲ ਨਹੀਂ ਕਰਦਾ, ਪੰਜਾਬ ਦੀ ਗੱਲ ਹੀ ਭਾਵੇਂ ਕਰ ਲਓ। ਉਹ ਕਹਿੰਦੇ ਬਹੁਤ ਇਹੋ ਜਿਹੇ ਕੌਂਸਲਰ ਵੀ ਹੁੰਦੇ ਆ ਭਾਈ, ਸਾਨੂੰ ਕੋਈ ਲੋੜ ਪੈਂਦੀ ਆ, ਮੁਸੀਬਤ ਪੈਂਦੀ ਆ, ਅਸੀਂ ਉਹਨਾਂ ਕੋਲ ਕੰਮ ਲੈ ਕੇ ਜਾਂਦੇ ਹਾਂ, ਉਹ ਅਫਸਰਾਂ ਨਾਲ ਪਹਿਲਾਂ ਹੀ 35 65 25 75 ਕੋਈ ਨਾ ਕੋਈ ਸਾਂਢ ਗਾਂਢ ਲਾ ਲੈਂਦੇ ਆ ਵੀ ਸਾਡੇ ਕੋਲ ਜਿੰਨੀ ਕੁ ਪੂੰਜੀ ਜੋੜੀ ਹੁੰਦੀ ਉਹ ਅਫਸਰਾਂ ਨੂੰ ਦਵਾ ਦਿੰਦੇ ਆ, ਜਾਂ ਕੋਈ ਨਾ ਕਰੇ, ਜਾਣੀ ਕਿ ਰਿਸ਼ਵਤਖੋਰੀ ਦਾ ਬੜਾ ਬੋਲਬਾਲਾ ਰਿਹਾ। ਹੁਣ ਤੁਸੀਂ ਗੱਲਾਂ ਤਾਂ ਵੱਡੀਆਂ ਕਰ ਰਹੇ ਹੋ ਜੀ, ਅਸੀਂ ਪੜ੍ਹੇ ਲਿਖੇ ਆ, ਸਾਡੀ ਗੱਲਬਾਤ ਆ ਜੀ, ਅਸੀਂ ਫੋਨ ਤੇ ਕੰਮ ਕਰਾ ਦੇਂਗੇ। ਆ ਜਿਹੜਾ 25 75 ਵਾਲਾ ਲੋਕਾਂ ਦੀ ਰਿਸ਼ਵਤਖੋਰੀ ਆ, ਲੋਕਾਂ ਦੇ ਕੰਮ ਕਰਾਉਣ ਦੇ ਬਦਲੇ ਉਹਨੂੰ ਸਹੀ ਕੰਮ ਕਰਾਉਣ ਦੇ ਪੈਸੇ ਦੇਣੇ ਪੈਂਦੇ ਆ, ਉਹਨਾਂ ਨੂੰ ਕੋਈ ਸਟੈਪ ਚੱਕੂਗੇ?
ਬਿਲਕੁਲ, ਕਿਉਂਕਿ ਵੱਡੇ ਵੱਡੇ ਦਾਅਵੇ ਆ, ਵੱਡੇ ਵੱਡੇ ਜਿਹੜੇ ਸਰਕਾਰ ਦਾਅਵੇ ਕਰਦੇ ਆ ਕਿ ਕਰਪਸ਼ਨ ਫ੍ਰੀ ਕਰ ਦੂੰਗੇ, ਪਰ ਮੈਂ ਇੱਕ ਗੱਲ ਦਾ ਜ਼ਰੂਰ ਭਰੋਸਾ ਯਕੀਨ ਜਿਹੜਾ ਦਿੰਦਾ ਹੈ ਤੁਹਾਨੂੰ, ਜੇਕਰ ਮੌਕਾ ਮਿਲਦਾ ਹੈ, ਲੋਕ ਸਾਨੂੰ ਫਤਵਾ ਦਿੰਦੇ ਆ, ਤੇ ਇਸ ਗੱਲ ਦਾ ਮੈਂ ਤੁਹਾਨੂੰ 100 ਨਹੀਂ 200% ਯਕੀਨ ਨਾਲ ਗੱਲ ਕਹਿਣਾ ਆ ਕਿ ਜਿਹੜਾ ਵੀ ਕੰਮ ਹੋਊਗਾ ਤੁਹਾਡੇ ਕੋਲ, ਉਹ ਬਿਲਕੁਲ ਬਿਨਾਂ 1 ਰੁਪਿਆ ਦਿੱਤੇ, ਬਿਨਾਂ ਰਿਸ਼ਵਤ ਤੋਂ ਕੰਮ ਹੋਊਗਾ। ਜੇਕਰ ਕੋਈ ਵੀ ਡਿਪਾਰਟਮੈਂਟ, ਚਾਹੇ ਕਿਸੇ ਵੀ ਸਰਕਾਰੀ ਡਿਪਾਰਟਮੈਂਟ ਦਾ ਕੰਮ ਹੋਵੇ, ਜਾਇਜ਼, ਬਸ਼ਰਤ ਇਹ ਹੋਣੇ ਹੈਗਾ ਕਿ ਕੰਮ ਜਾਇਜ਼ ਹੋਣਾ ਚਾਹੀਦਾ ਹੈ, ਬਿਨਾਂ ਕੋਈ ਰਿਸ਼ਵਤ ਦਿੱਤੇ ਤੋਂ ਉਹ ਕੰਮ ਹੋਊਗਾ, ਇਸ ਗੱਲ ਦੀ ਗਾਰੰਟੀ ਸਾਡੀ ਹੈ। ਜੇਕਰ ਕਿਸੇ ਦਾ ਕੋਈ ਰਿਸ਼ਵਤ ਲਈ ਜਾਂਦੀ ਹੈ ਤੇ ਜਿੰਨੀ ਰਿਸ਼ਵਤ ਲਈ ਜਾਊਗੀ, ਤੁਸੀਂ ਦੱਸਣਾ ਹੈ ਸਾਡੇ ਕੋਲ ਇੰਨੀ ਰਿਸ਼ਵਤ ਦੀ ਡਿਮਾਂਡ ਜਿਹੜੀ ਕੀਤੀ ਹੈਗੀ ਹੈ ਜਾਂ ਲਈ ਗਈ ਹੈ, ਉਹ ਵਾਪਸ ਕਰਨੀ ਹੈ ਜਾਂ ਮੈਂ ਆਪਣੀ ਜੇਬ ਚੋਂ ਦੇਵਾਂ, ਉਹ ਮੇਰੀ ਜ਼ਿੰਮੇਵਾਰੀ ਹੋਊਗੀ। ਮੈਂ ਇਸ ਗੱਲ ਦਾ ਤੁਹਾਨੂੰ ਯਕੀਨ ਵੀ ਦਿਵਾਨਾ ਤੇ ਇੱਕ ਭਰੋਸਾ ਵੀ ਦਿੰਦਾ।
ਸੋ ਬਾਈ ਜੀ, ਇਹ ਤਾਂ ਤੁਸੀਂ ਬਹੁਤ ਵੱਡਾ ਐਲਾਨ ਕਰਤਾ ਵੀ ਜੇ ਕੋਈ ਰਿਸ਼ਵਤ ਲੈਂਦਾ ਜਾਂ ਤੁਹਾਡੇ ਵਾਰਡ 'ਚ 19 21 ਹੁੰਦੀ ਆ, ਉਹ ਪੈਸੇ ਤੁਸੀਂ ਆਪਣੀ ਜੇਬ 'ਚ ਭਰੋਗੇ।
ਬਿਲਕੁਲ, ਗੱਲ ਇਹ ਹੈ ਕਿ ਕੰਮ ਜਾਇਜ਼ ਹੋਣਾ ਚਾਹੀਦਾ ਹੈ ਕਿ ਕੰਮ
ਚਲੋ ਇਹ ਦੇਖੋ ਜੀ, ਇਹ ਬਹੁਤ ਇੰਟਰਵਿਊਆਂ ਦੇਖੀਆਂ, ਬਹੁਤ ਕੌਂਸਲਰਾਂ ਦਿੱਤੀਆਂ ਵੀ ਹੋ ਗਈਆਂ, ਜਿਹੜੇ ਉਮੀਦਵਾਰ ਵੀ ਖੜੇ ਹੈਗੇ ਆ, ਪਰ ਕਿਸੇ ਨੇ ਏਡੀ ਜੁਰਤ ਦੇ ਨਾਲ, ਏਡੀ ਜ਼ਿੰਮੇਵਾਰੀ ਨਾਲ ਗੱਲ ਨਹੀਂ ਕੀਤੀ, ਭਾਈ ਜੇ ਕੋਈ ਮੇਰੇ ਵਾਰਡ 'ਚ ਰਿਸ਼ਵਤਖੋਰੀ ਹੋਈ, ਕਿਸੇ ਅਫਸਰ ਨੂੰ ਪੈਸੇ ਦਿੱਤੇ ਜਾਂ ਦੇਣੇ ਪਏ, ਉਹਦਾ ਜ਼ਿੰਮੇਵਾਰ ਵੀ ਮੈਂ ਹੋਊਂਗਾ। ਮੇਰੇ ਤੋਂ ਪੈਸੇ ਲੈ ਕੇ ਜਾਇਓ, ਭਾਵੇਂ 10,000 ਹੋਵੇ, ਚਾਹੇ ਉਹ 50,000, ਭਾਵੇਂ ਹੋਵੇ ਲੱਖ। ਚਲੋ ਜੀ, ਆਪਾਂ ਹੁਣ ਖਤਮ ਕਰੀਏ ਗੱਲ। ਲਾਸਟ ਦੇ ਵਿੱਚ ਲੋਕੀ ਵੋਟਾਂ ਪਾ ਜਾਂਦੇ ਆ, ਟਰਸਟ ਕਰਦੇ ਆ, ਲੋਕਾਂ ਨੂੰ ਪਤਾ ਵੀ ਕੌਣ ਸਹੀ ਕੌਣ ਗਲਤ, ਇਹ 'ਚ ਕੋਈ ਸ਼ੱਕ ਨਹੀਂ। ਤੁਸੀਂ ਕੌਂਸਲਰ ਬਣ ਜਾਂਦੇ ਹੋ 21 ਦਸੰਬਰ ਸ਼ਾਮ 7-8 ਵਜੇ, ਕਿਹੜੇ ਅਹਿਮ ਮੁੱਦੇ ਆ ਡਿਵੈਲਪਮੈਂਟ ਨੂੰ ਲੈ ਕੇ, ਕੀ ਕਰਨ ਜਾ ਰਹੇ ਹੋ?
ਮੁੱਦੇ ਲੁਕੇ ਨਹੀਂ ਹੋਏ ਤੱਕੜ ਸਾਹਿਬ, ਇਹ ਕੋਈ ਵਿਧਾਨ ਸਭਾ ਦੀ ਚੋਣ ਨਹੀਂ ਹੈਗੀ ਜਿਹੜਾ ਲੋਕਾਂ ਨੂੰ ਪਤਾ ਨਹੀਂ ਹੈਗਾ। ਗੁਰਾਇਆ ਸ਼ਹਿਰ ਹੈ ਜਿਹੜਾ ਇਹ, ਮੈਂ ਤਾਂ ਇਹਨੂੰ ਕਹੂੰਗਾ ਇਹ ਪਿੰਡਾਂ ਨਾਲੋਂ ਵੀ ਮਾੜਾ ਹੈ। ਅੱਜ ਦੇ ਟਾਈਮ ਹੈ ਜਿਹੜਾ ਆ, ਪਿੰਡਾਂ ਦੀ ਡਿਵੈਲਪਮੈਂਟ ਦੇਖੀ ਜਾਵੇ ਤੇ ਲੋਕ ਕਹਿੰਦੇ ਆ, ਹੁਣ ਬੋਪਾ ਰਾਏ ਦੀ ਗੱਲ ਕਰ ਲੈਂਦੇ ਆਪਾਂ, ਜਿਹੜਾ ਸਾਡੇ ਵਾਰਡ ਸ਼ੁਰੂ ਹੁੰਦਾ, 1 ਨੰਬਰ ਵਾਰਡ ਜਿਹੜਾ ਆ ਬੋਪਾ ਰਾਏ ਤੋਂ ਸ਼ੁਰੂ ਹੁੰਦਾ ਹੈ।
ਜੀ।
ਚਾਹੇ 13 ਨੰਬਰ ਵਾਰਡ ਦੀ ਗੱਲ ਕਰ ਲਈਏ, ਉਹਦਾ ਵੀ ਕੁਝ ਹਿੱਸਾ ਹੈ ਜਿਹੜਾ ਬੋਪਾ ਰਾਏ ਦੇ ਵਿੱਚ ਪੈਂਦਾ ਹੈ। ਜਦੋਂ ਅਸੀਂ ਉੱਥੇ ਸਮੱਸਿਆਵਾਂ ਕਵਰ ਕਰਨ ਜਾਂਦੇ ਆ, ਲੋਕਾਂ ਦੀ ਸਮੱਸਿਆਵਾਂ ਸੁਣਦੇ ਆ, ਤੇ ਲੋਕ ਸਾਨੂੰ ਇਸ ਗੱਲ ਦਾ ਕਹਿੰਦੇ ਆ ਕਿ ਆਹ ਜੋੜੇ ਅਸੀਂ ਹੱਥ, ਸਾਨੂੰ ਤੁਸੀਂ ਸ਼ਹਿਰ ਨੂੰ ਛੱਡੋ, ਸ਼ਹਿਰ ਨਾਲ ਘਟਾਓ ਨਗਰ ਕੌਂਸਲ ਨੂੰ, ਤੇ ਸਾਨੂੰ ਪਿੰਡ ਦੇ ਵਿੱਚ ਪਾ ਦਿਓ, ਕਿਉਂਕਿ ਇੰਨੀਆਂ ਕੁ ਸਮੱਸਿਆਵਾਂ ਉੱਥੇ ਮੈਂ ਖੁਦ ਕਵਰ ਕੀਤੀਆਂ ਹੋਈਆਂ, ਲੋਕ ਬਿਮਾਰ ਹੁੰਦੇ ਦੇਖੇ ਆ। ਚਾਹੇ ਉਹ ਪੀਣ ਵਾਲੇ ਪਾਣੀ ਦੀ ਗੱਲ ਕਰ ਲਈਏ, ਗੁਰਦੁਆਰਾ ਸਾਹਿਬ ਹੈ, ਮੰਦਿਰ ਹੈ ਉੱਥੇ, ਅੰਬੇਦਕਰ ਪਾਰਕ ਹੈ, ਅੰਬੇਦਕਰ ਚੌਂਕ ਹੈ, ਜਿਹਦੇ ਐਂਟਰੀ ਦੇ ਉੱਤੇ ਹੀ ਉੱਥੇ ਜਿਹੜਾ ਹੈ ਗੰਦਾ ਪਾਣੀ ਜਿਹੜਾ ਸਵਾਗਤ ਕਰਦਾ ਹੈ ਲੋਕਾਂ ਦਾ, ਕੋਈ ਤਿਲਕਦਾ ਹੈ, ਬੱਚੇ ਛੋਟੇ ਛੋਟੇ ਆ, ਜਦੋਂ ਸਕੂਲ ਦੇ ਵਿੱਚ ਜਾਂਦੇ ਆ, ਡਰੈਸਾਂ ਪਾਈਆਂ ਹੁੰਦੀਆਂ ਆ, ਉਹ ਆਉਂਦੇ ਆ ਤੇ ਉਹੀ ਗੰਦੇ ਪਾਣੀ ਦੇ ਵਿੱਚੋਂ ਨਿਕਲ ਕੇ ਆਉਂਦੇ ਆ। ਉਸ ਕਹਿੰਦੇ ਅਸੀਂ ਤਾਂ ਆਪਣੇ ਰਿਸ਼ਤੇਦਾਰ ਨਹੀਂ ਸੱਦ ਸਕਦੇ ਇੱਥੇ ਕਿ ਇਸ ਗੰਦੇ ਪਾਣੀ ਦੇ ਵਿੱਚੋਂ ਕੱਢੀਏ। ਇੱਥੇ ਤੱਕ ਡਿਮਾਂਡ ਕਰਦੇ ਕਿ ਸਾਨੂੰ ਕਿਸ਼ਤੀ ਲੈ ਦਿਓ ਇੱਕ।
ਮਤਲਬ ਜਿਹੜੀਆਂ ਵੀ ਪ੍ਰੋਬਲਮਸ ਹੈਗੀਆਂ ਤੁਸੀਂ ਪਹਿਲ ਦੇ ਆਧਾਰ ਤੇ ਜੜ ਤੋਂ ਖਤਮ ਕਰ ਦੋਗੇ?
ਕੋਸ਼ਿਸ਼ ਪੂਰੀ ਕਰੂੰਗੇ। ਮੈਂ ਨਾ ਕੋਈ ਲੀਡਰ ਹੈ, ਨਾ ਮੈਂ ਕੋਈ ਲਾਰਾ ਲਾਣਾ ਹੈ। ਪਹਿਲਾਂ ਵੀ ਜਿਹੜੀ ਆਵਾਜ਼ ਚੱਕਦੇ ਆਏ ਆ, ਅੱਗੇ ਵੀ ਚੱਕਦੇ ਆਉਂਗੇ। ਬਸ ਇਹ ਹੈ ਕਿਉਂਕਿ ਅਸੀਂ ਸਿਰਫ ਕੀ ਹੈ ਸਾਡਾ ਕੰਮ, ਅਸੀਂ ਪ੍ਰਸ਼ਾਸਨ ਤੇ ਸਰਕਾਰ ਤੱਕ ਜਿਹੜੀ ਆਵਾਜ਼ ਪਹੁੰਚਾ ਸਕਦੇ ਹਾਂ, ਲੋਕਾਂ ਦੀ ਜਿਹੜੀ ਮੰਗ ਹੋਊਗੀ।
ਚਰਚਾ ਇੱਕ ਹੋਰ ਬੜੀ ਉੱਠੀ ਆ, ਕਹਿੰਦੇ ਆਜ਼ਾਦ ਉਮੀਦਵਾਰ ਆ, ਸੀਟਾਂ ਦੋ ਚਾਰ ਇੱਧਰ ਉੱਧਰ ਹੋਣੀਆਂ, ਉਦੋਂ ਪੈਣਾ ਪੰਗਾ ਤੇ ਉਦੋਂ ਪ੍ਰੋਫੈਸਰ ਇਸ਼ੂ ਲੇਡੀ ਸੀਟ ਹੋ ਜਾਣੀ ਆ, ਹੋ ਸਕਦਾ ਇੱਥੋਂ ਦੇ ਪ੍ਰਧਾਨ ਵੀ ਬਣ ਜਾਣ। ਇਦਾਂ ਦਾ ਵੀ ਸ਼ਹਿਰ ਚਾਹੁੰਦਾ ਵੀ, ਇਦਾਂ ਦਾ ਵੀ ਕੁਝ ਦੇਖ ਰਹੇ ਹੋ ਕੁਝ?
ਇਹ ਕਿਉਂਕਿ ਇਹ ਜਿਹੜਾ ਹੈ ਕਿਹੜੀ ਪ੍ਰਧਾਨਗੀ ਆਣੀ ਹੈ, ਇਹ ਜਦੋਂ ਇਲੈਕਸ਼ਨ ਹੋਣੀ ਹੈ ਤੱਕੜ ਸਾਹਿਬ, ਉਸ ਤੋਂ ਬਾਅਦ ਹੀ ਅਨਾਉਂਸ ਹੋਊਗਾ, ਉਸ ਤੋਂ ਬਾਅਦ ਪਤਾ ਲੱਗੂਗਾ ਕਿ ਇਹ ਪ੍ਰਧਾਨਗੀ ਰਿਜ਼ਰਵ ਆਂਦੀ ਹੈ, ਜਨਰਲ ਕੈਟਾਗਰੀ ਆਂਦੀ ਹੈ।
ਤੁਸੀਂ ਕੈਪੇਬਲ ਹੋ ਜੀ? ਜੇ ਇਦਾਂ ਦਾ ਵੀ ਮੌਕਾ ਮਿਲਦਾ ਤੁਸੀਂ ਰੈਡੀ ਹੋ?
ਜੇਕਰ ਉਹ ਪ੍ਰਮਾਤਮਾ ਮਨਜ਼ੂਰ ਹੋਊਗਾ, ਅਸੀਂ ਕੋਈ ਵਾਅਦਾ ਨਹੀਂ ਕੋਈ, ਜਦੋਂ ਜੋ ਕਿਸਮਤ ਮਨਜ਼ੂਰ ਹੋਊਗਾ। ਅਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਆ ਗਏ ਹਾਂ। ਪਹਿਲਾਂ ਮੈਂ ਸੀਗਾ ਲੰਮੇ ਸਮੇਂ ਤੋਂ, ਹੈਗਾ, ਲੋਕਾਂ ਨੂੰ ਸਮਰਪਿਤ ਹੈਗਾ, ਲੋਕਾਂ ਦੀ ਸਮੱਸਿਆਵਾਂ ਹੱਲ ਕਰਾਉਣ ਦੇ ਲਈ ਜੋ ਮੇਰੇ ਤੋਂ ਬਣ ਹੁੰਦਾ ਮੈਂ ਕਰਦਾ ਹਾਂ, ਅੱਗੇ ਵੀ ਹੈ। ਹੁਣ ਮੈਂ ਆਪਣੇ ਪਰਿਵਾਰ ਨੂੰ ਵੀ ਨਾਲ ਸ਼ਾਮਲ ਕਰ ਰਿਹਾ ਕਿ ਅਸੀਂ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹ ਹਾਊਸ ਦੇ ਵਿੱਚ ਆਵਾਜ਼ ਚੱਕੇ, ਮੈਂ ਬਾਹਰ ਰਹਿ ਕੇ ਆਵਾਜ਼ ਉਹਦੀ ਜਿਹੜੀ ਹੈ ਬੁਲੰਦ ਕਰੂੰਗਾ।
ਇਹ ਸਨ ਵਾਰਡ ਨੰਬਰ 6 ਤੋਂ ਉਮੀਦਵਾਰ ਪ੍ਰੋਫੈਸਰ ਇਸ਼ੂ ਦੇ ਹਸਬੰਡ ਮਨੀਸ਼ ਬਾਵਾ, ਜਿਨ੍ਹਾਂ ਨੇ ਠੋਕ ਵਜਾ ਗੱਲਾਂ ਕਰਤੀਆਂ, ਬਹੁਤ ਵੱਡੀਆਂ ਗੱਲਾਂ ਕਰਤੀਆਂ। ਕਹਿੰਦੇ ਅਸੀਂ ਵੋਟਾਂ ਕੱਟਣ ਨਹੀਂ ਆਏ, ਅਸੀਂ ਕਿਸੇ ਨੂੰ ਜਿਤਾਉਣ ਨਹੀਂ ਆਏ, ਅਸੀਂ ਤਾਂ ਕਹਿੰਦੇ ਹਰਾਉਣ ਆਏ ਆ। ਜਿੱਤ ਤਾਂ ਕਹਿੰਦੇ ਸਾਡੀ ਪੱਕੀ ਆ ਨਾ, ਐਲਾਨ ਹੋਣਾ ਬਾਕੀ ਆ, ਇਹ ਵੀ ਰਿਜ਼ਲਟ ਵਾਲੇ ਦਿਨ ਪਤਾ ਕਰਾਂਗੇ। ਫਿਰ ਇਹਨਾਂ ਨੇ ਗੱਲਾਂ ਕਰਤੀਆਂ ਬਈ ਭਾਵੇਂ ਇੱਕ ਪਾਸੇ ਤਿੰਨ ਮਰਦ ਲੜਾਈ ਲੜ ਰਹੇ ਆ, ਦੂਜੇ ਪਾਸੇ ਇਹਨਾਂ ਦੀ ਵਾਈਫ ਔਰਤ ਲੜਾਈ ਲੜ ਰਹੀ ਆ, ਚਾਹੇ ਥਾਣੇ ਜਾਣ ਦੀ ਲੋੜ ਪਵੇ, ਕਚਹਿਰੀ ਜਾਣ ਦੀ ਪਵੇ, 24 ਘੰਟੇ ਲੋਕਾਂ ਦੀ ਸੇਵਾ 'ਚ ਤਤਪਰ ਰਵਾਂਗੇ। ਜਿਹੜੇ ਵੱਡੇ ਇਲਜ਼ਾਮ ਲਾ ਰਹੇ ਆ ਜਾਂ ਆਰੋਪ ਲਾ ਰਹੇ ਆ ਵੀ ਇਹ ਪ੍ਰੋਫੈਸਰ ਹੈਗੇ ਆ, ਇਹਨਾਂ ਨੇ ਤਾਂ ਵਾਰਡ 'ਚ ਵੜਨਾ ਨਹੀਂ, ਇਹਨਾਂ ਨੇ ਤਾਂ ਆਉਣਾ ਹੀ ਹੈ ਨਹੀਂ, ਮੋਹਰਾਂ ਕਿੱਥੋਂ ਲਵਾਉਂਗੇ, ਕੰਮ ਕਿੱਥੋਂ ਕਰਾਉਂਗੇ। ਬਹੁਤ ਵੱਡਾ ਇਹਨਾਂ ਨੇ ਬਿਆਨ ਦਿੱਤਾ ਵੀ ਭਾਈ ਅਸੀਂ ਜੌਬ ਛੱਡ ਦਿਆਂਗੇ, ਅਸਤੀਫਾ ਦੇ ਦਿਆਂਗੇ, ਲੋਕਾਂ ਦੀ ਸੇਵਾ ਦੇ ਵਿੱਚ ਤਤਪਰ ਰਵਾਂਗੇ। ਐਡਾ ਵੱਡਾ ਵਾਅਦਾ ਇਹਨਾਂ ਨੇ ਕਰਤਾ। ਇੱਕ ਹੋਰ ਵੱਡਾ ਐਲਾਨ ਕਰਤਾ ਜੋ ਪੂਰੇ ਪੰਜਾਬ ਦੇ ਇਤਿਹਾਸ 'ਚ ਕਿਸੇ ਨੇ ਐਡੀ ਵੱਡੀ ਗੱਲ ਨਹੀਂ ਆਖੀ। ਇਹ ਕਹਿੰਦੇ ਜੇ ਸਾਡੇ ਵਾਰਡ ਦੇ ਵਿੱਚ ਕਿਸੇ ਅਫਸਰ ਨੇ ਰਿਸ਼ਵਤਖੋਰੀ ਕੀਤੀ ਜਾਂ ਕਿਸੇ ਨੂੰ ਸਹੀ ਕੰਮ ਕਰਾਉਣ ਵੇਲੇ ਸਾਡੀ ਕੌਂਸਲ ਹੁੰਦੇ ਹੁੰਦੇ ਪੈਸੇ ਦੇਣੇ ਪਏ ਤਾਂ ਜ਼ਿੰਮੇਵਾਰੀ ਸਾਡੀ ਹੋਊਗੀ, ਉਹ ਪੈਸੇ ਅਸੀਂ ਦੇਵਾਂਗੇ, ਅਸੀਂ ਜ਼ਿੰਮੇਵਾਰ ਹੋਵਾਂਗੇ ਤੇ ਅਫਸਰਾਂ ਦੇ ਨਾਲ ਵੀ ਗੱਲਬਾਤ ਦੇਖ ਲਾਂਗੇ ਕਿਹੜੇ ਢੰਗ ਨਾਲ ਕਰਨੀ ਆ। ਮਤਲਬ ਜੇ ਹੁਣ ਏਦਾਂ ਧੜੱਲੇਦਾਰ ਸਾਨੂੰ ਕੌਂਸਲਰ ਮਿਲ ਰਿਹਾ, ਪੜ੍ਹਿਆ ਲਿਖਿਆ ਕੌਂਸਲਰ ਮਿਲ ਰਿਹਾ, ਤੇ ਮੇਰੇ ਖਿਆਲ ਨਾਲ ਲੋਕਾਂ ਨੂੰ ਸਪੋਰਟ ਦੱਬ ਕੇ ਕਰ ਦੇਣੀ ਚਾਹੀਦੀ ਆ। ਚਰਚਾ ਇਹ ਵੀ ਆ, ਚਾਹੇ ਭਾਜਪਾ ਪਾਰਟੀ ਆ, ਚਾਹੇ ਆਮ ਆਦਮੀ ਪਾਰਟੀ ਆ, ਚਾਹੇ ਕਾਂਗਰਸ, ਇਹਨਾਂ ਦੇ ਅੰਦਰ ਸਭ ਕੁਝ ਅੱਛਾ ਨਹੀਂ ਹੈਗਾ, ਖਿਲਾਰੇ ਇਹਨਾਂ ਦੇ ਪੈ ਚੁੱਕੇ ਆ। ਉਹਨਾਂ ਪਾਰਟੀਆਂ ਦੇ ਵਰਕਰ ਵੀ ਪ੍ਰੋਫੈਸਰ ਇਸ਼ੂ ਦੇ ਟਰੱਕ ਦੇ ਨਿਸ਼ਾਨ ਤੇ ਮੋਹਰਾਂ ਲਾਉਣ ਲਈ ਤਿਆਰ ਬਰ ਤਿਆਰ ਬੈਠੇ ਆ। ਹੋ ਜਾਓ ਫਿਰ ਇਕੱਠੇ ਸਾਰੇ। 21 ਦਸੰਬਰ ਨੂੰ ਚੋਣਾਂ ਆ ਗਈਆਂ, ਵੋਟਾਂ ਪੈ ਜਾਣੀਆਂ, ਸ਼ਾਮ ਨੂੰ ਰਿਜ਼ਲਟ ਆ ਜਾਣੇ ਆ, ਸਾਰੇ ਦੇਖ ਲਾਂਗੇ। ਵਾਰਡ ਨੰਬਰ 6 ਆ ਇਹਨਾਂ ਦਾ, ਚੋਣ ਨਿਸ਼ਾਨ ਟਰੱਕ ਆ, ਆਜ਼ਾਦ ਉਮੀਦਵਾਰ ਆ। ਕੈਮਰਾਮੈਨ ਆਕਾਸ਼ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, ਗੁਰਾਇਆ।